ਮੈਸੇਜ ਆਉਂਦੇ ਹੁੰਦੇ ਆ ਹਰ ਰੋਜ਼ ਹੀ ਕਿ ਵੀਰੇ ਵੀ ਪਲਾਉ ਦੀ ਸੈਟਿੰਗ ਕਿਵੇਂ ਕਰਨੀ ਆ, ਵੀ ਕਿੰਨਾ ਸਾਡਾ ਪਲਾਉ ਡੂੰਘਾ ਨਹੀਂ ਲੱਗਦਾ ਜਾਂ ਸਾਡਾ ਪਲਾਉ ਐਦਾਂ ਵਾ ਵੀ ਘੱਟ ਲੱਗਦਾ ਜਾਂ ਜਿੱਦਾਂ ਵੀ। ਤੇ ਅੱਜ ਮੈਂ ਤੁਹਾਨੂੰ ਦੱਸਦਾ ਇਹਦੀ ਸੈਟਿੰਗ ਦੇ ਬਾਰੇ ਕਿ ਜਦੋਂ ਵੀ ਆਪਾਂ ਪਲਾਉ ਨੂੰ ਨਾ ਚਲਾਉਣਾ ਵਾ, ਆਹ ਚੁੰਝ ਤੋਂ ਲੈ ਕੇ ਆਹ ਫਰੇਮ ਤੱਕ ਇਹਦੀ ਹਮੇਸ਼ਾ ਇਹਦੀ ਇੱਥੋਂ ਇੰਚੀ ਟੇਪ ਨਾਲ ਮਿਣ ਲਿਓ, ਇਹਦੀ 27 ਰਹਿਣੀ ਚਾਹੀਦੀ ਹੈ, 27.5 ਇੰਚ, ਇਹ ਚੁੰਝ ਤੋਂ ਲੈ ਕੇ ਇਹਦੇ ਤੱਕ। ਜਦੋਂ ਵੀ ਆਪਾਂ ਜਿਉਂ ਜਿਉਂ ਇਹਨੇ ਘਸੀ ਜਾਣਾ ਵਾ, ਆਪਣੇ ਖੇਤ 'ਚ ਚੱਲਣਾ ਵਾ, ਤਿਉਂ ਤਿਉਂ ਆਪਾਂ ਆਹ ਨਟ ਨੂੰ ਤੇ ਆਹ ਨਟ ਨੂੰ ਢਿੱਲਾ ਕਰਕੇ, ਇੱਕ ਨਟ ਆਹ ਟਾਈਟ ਹੋਈ ਜਾਣਾ, ਜਿਉਂ ਜਿਉਂ ਇਹਨੇ ਘਸੀ ਜਾਣਾ ਆਹ ਢਿੱਲਾ ਹੋਈ ਜਾਣਾ ਤੇ ਇਹਨੇ ਮੂਹਰ ਨੂੰ ਵਧੀ ਜਾਣਾ। ਇਹਨੂੰ ਵਧਾਉਣਾ, ਇਹ ਹਮੇਸ਼ਾ 27.5 ਹੀ ਰਹਿਣਾ ਚਾਹੀਦਾ। ਜਦੋਂ ਇਹ 27.5 ਨਾ ਰਿਹਾ, ਫੇਰ ਆ ਤੁਹਾਡਾ ਉੱਪਰੋਂ ਜ਼ਿਆਦਾ ਘਸੂਗਾ ਤੇ ਪਲਾਉ ਇੱਕ ਸਾਰ ਨਹੀਂ ਲੱਗੂਗਾ, ਤੁਹਾਡਾ ਖੇਤ ਵੀ ਇੱਕ ਸਾਰ ਨਹੀਂ ਰਹੂਗਾ। ਇਹ ਸੈਟਿੰਗ ਇਹਦੀ ਸਭ ਤੋਂ ਜ਼ਰੂਰੀ ਸੈਟਿੰਗ ਆ ਇਹਦੇ ਪਲਾਉ ਦੇ ਵਿੱਚ, ਹਨਾ। ਤੇ ਇਹ ਜ਼ਰੂਰੀ ਹਮੇਸ਼ਾ ਕਰਕੇ ਹੀ ਰੱਖਣੀ ਹੈ ਇਹ ਸੈਟਿੰਗ, ਤੇ ਇਹ 27.5 ਤੋਂ ਕਦੇ ਵੀ ਘਟਣਾ ਨਹੀਂ ਚਾਹੀਦਾ। ਜਿਵੇਂ ਤੁਸੀਂ 10-15 ਕਿੱਲੇ ਬੀਜ ਫੇਰ ਲਿਆ, 10-15 ਕਿੱਲਿਆਂ ਫੇਰਿਆਂ ਤੋਂ ਬਾਅਦ ਇਹ 27.5 ਤੇ ਹੀ ਦੁਬਾਰਾ ਫੇਰ ਕਰ ਦੇਣਾ ਚਾਹੀਦਾ। ਯਾਨੀ ਕਿ ਇਹਨੂੰ 10-15 ਕਿੱਲੇ, 20 ਕਿੱਲੇ ਫੇਰਨ ਤੋਂ ਬਾਅਦ ਇਹਨੂੰ ਚੈੱਕ ਕਰੋ। ਜਦੋਂ ਜੇ ਤੁਹਾਡਾ ਘੱਟ ਆ 27.5 ਤੋਂ, ਤਾਂ ਇਹਨੂੰ ਹਮੇਸ਼ਾ 27.5 ਤੇ ਕਰੋ। ਤੇ ਜਿਵੇਂ ਹੁਣ ਆਪਣਾ ਆਲੂਆਂ ਦਾ ਆਪਾਂ ਪਲਟਣਾ, ਆਹ ਟਾਇਰ ਆ, ਆਹ ਇਹਦੇ ਨਾਲ lemken ਦੇ ਪਲਾਉ ਦੇ ਨਾਲ ਚਾਬੀ ਮਿਲਦੀ ਆ। ਚਾਬੀ ਨੂੰ ਹਮੇਸ਼ਾ ਇਹਨੂੰ ਟਰੈਕਟਰ ਦੇ ਨਾਲ ਰੱਖੋ। ਤੇ ਆਹ ਇਹਦੇ ਇੱਕ ਇਹੀ ਚਾਬੀ ਇਹਦੇ ਸਾਰੇ ਕਿਤੇ ਕੰਮ ਆਉਂਦੀ ਆ, ਇਹੀ ਚਾਬੀ ਸਾਰੇ ਨਟਾਂ ਨੂੰ। ਆਹ ਦੇਖੋ, ਇੱਥੇ ਵੀ ਇਹਨੇ ਹੀ ਲੱਗਣਾ, ਆਹ ਨਟਾਂ ਨੂੰ ਵੀ ਇਹਨੇ ਹੀ ਲੱਗਣਾ, ਸਾਰੇ ਕਿਤੇ ਇੱਕੋ ਹੀ ਚਾਬੀ ਕੰਮ ਆਉਂਦੀ ਹੈ। ਜੇ ਤੁਸੀਂ ਆਪਦੀ ਡੂੰਘਾਈ ਨਾਪਣੀ ਆ, ਉਹ ਵੀ ਇਹਦੇ ਨਾਲ ਤੁਸੀਂ ਨਾਪ ਸਕਦੇ ਹੋ ਚਾਬੀ ਦੇ ਨਾਲ। ਤੇ ਜਿਵੇਂ ਆਪਾਂ ਆਲੂਆਂ ਦੀ ਬਿਜਾਈ ਕਰਨੀ ਆ, ਆਪਣਾ ਆਲੂਆਂ ਦੀ ਬਿਜਾਈ ਲਈ ਆਪਾਂ ਨੂੰ ਘੱਟੋ ਘੱਟ 11 ਤੋਂ 12 ਇੰਚ ਪਲਾਉ ਫੇਰਨੇ ਚਾਹੀਦੇ ਆ ਡੂੰਘੇ, ਤੇ ਉਹਦੇ ਨਾਲ ਆਪਣਾ ਨਾ ਤਾਂ ਕਦੇ ਵੀ ਪਰਾਲੀ ਬਾਹਰ ਨਿਕਲਦੀ ਆ, ਪੂਰਾ ਵਧੀਆ ਚੱਲਦਾ ਉਹ ਪਲਾਉ। ਤੇ ਨੰਬਰ 2 ਤੇ ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਕਿ ਵੀਰੇ ਪਲਾਉ ਕਿਹੜੇ ਲਈਏ, ਵੀ ਅਸੀਂ ਕਿਹੜੇ ਪਲਾਉ ਲਈਏ ਜਾਂ ਸਾਡੇ ਕੋਲੇ ਆਹ ਵਾ। ਵੀਰੇ ਮੈਂ ਵੀ ਪਹਿਲਾਂ ਜਦੋਂ ਪਹਿਲੇ ਸਾਲ 2015 'ਚ ਅਸੀਂ ਖੇਤੀ ਯਾਨੀ ਕਿ ਪਲਾਉ ਫੇਰਨ ਲੱਗੇ ਸੀ, ਅਸੀਂ ਵੀ ਉਦੋਂ ਕਬੂਲ ਸ਼ਾਹ ਵਾਲਿਆਂ ਦੇ ਪਲਾਉ ਲਏ ਸੀਗੇ, ਤੇ ਪਰ ਸਾਨੂੰ ਉਹ ਇੰਨੇ ਸੈੱਟ ਨਹੀਂ ਬੈਠੇ, ਫਿਰ ਅਸੀਂ ਉਸੇ ਸੀਜ਼ਨ ਹੀ ਇਹ lemken ਦੇ ਲਏ ਸੀ। ਆਪਾਂ ਸਾਰੇ ਜ਼ਿਮੀਂਦਾਰ ਦੇਖਦੇ ਹਾਂ ਵੀ ਯਾਰ ਇਹ ਸਸਤੇ ਆ ਪਲਾਉ, ਹਨਾ, ਕਿ ਸਸਤੇ ਪਲਾਵਾਂ ਦੇ ਚੱਕਰ ਦੇ ਵਿੱਚ ਆਪਾਂ ਉਹ ਪਲਾਉ ਲੈਂਦੇ ਹਾਂ। ਤੇ ਪਲਾਉ ਲੈਣ ਨਾਲ ਇਹ ਆਪਾਂ ਕਰਦੇ ਹਾਂ ਸਾਰਾ ਕੁਛ। ਤੇ ਪਲਾਉ ਉਹਨਾਂ ਦੇ ਪੈਸੇ ਤਾਂ ਜ਼ਰੂਰ ਘੱਟ ਆ, ਪਰ ਕੁਆਲਿਟੀ ਨਹੀਂ ਹੈਗੀ, ਨਾ ਟਰੈਕਟਰ ਤੇ ਚੱਲਦੇ ਆ। ਉਹ ਛੋਟੇ ਟਰੈਕਟਰਾਂ ਦੇ ਵੱਸ ਤਾਂ ਊਈਂ ਨਹੀਂ ਹੈਗੇ, ਕਿਉਂਕਿ ਉਹ ਭਾਰੇ ਹੀ ਇੰਨੇ ਜ਼ਿਆਦੇ ਆਉਂਦੇ ਆ।
ਤੇ ਹੋਰ ਜਿਹੜੀਆਂ ਵੀ ਮਰਜ਼ੀ ਕੰਪਨੀਆਂ ਨੇ। ਤੇ ਇਹ lemken ਦਾ ਪਲਾਉ ਸਭ ਤੋਂ ਵਧੀਆ ਬੈਸਟ ਚੱਲਦਾ ਵਾ। ਹੈ ਮਹਿੰਗਾ ਜ਼ਰੂਰ ਆ, ਪਰ ਕੁਆਲਿਟੀ ਆ ਤੇ ਚੱਲਦਾ ਵਧੀਆ ਵਾ, ਪੂਰਾ ਵਧੀਆ ਚੱਲਦਾ ਇਹ lemken ਦਾ ਪਲਾਉ। ਤੇ ਇਹਨੂੰ ਕੋਈ ਦਿੱਕਤ ਨਹੀਂ ਚਲਾਉਣ ਦੇ ਵਿੱਚ, ਰੀਸੇਲ ਵੈਲਿਊ ਵੀ ਪੂਰੀ ਆ ਇਹਦੀ, ਜੇ ਆਪਾਂ ਨੂੰ ਸੇਲ ਕਰਨਾ ਵਾ, ਸਾਰਾ ਕੁਝ ਇਹਦਾ ਪੂਰਾ ਵਧੀਆ। ਤੇ ਆਹ ਸਾਡਾ ਟਾਇਰ ਆ, ਇਹ ਓਰੀਜਨਲ ਹੀ ਟਾਇਰ ਲੱਗਿਆ ਹੋਇਆ ਵਾ ਜਿਹੜਾ lemken ਦੇ ਪਲਾਉ ਤੇ ਆਉਂਦਾ ਨਾ, ਇਹ ਓਰੀਜਨਲ ਟਾਇਰ ਆ। ਇਹ ਟਾਇਰ ਵੀ ਜ਼ਰੂਰੀ ਬਹੁਤ ਆ ਜੇ ਆਪਾਂ ਤਿੰਨਾਂ ਵਾਲਾ ਪਲਾਉ ਫੇਰਨਾ, ਤਿੰਨਾਂ ਤੋਂ ਜ਼ਿਆਦੇ ਵਾਲਾ ਉਹਨੂੰ ਤਾਂ ਲੋੜ ਹੀ ਆ, ਜੇ ਦੋਵਾਂ ਵਾਲਾ ਫੇਰਨਾ ਉਹਨੂੰ ਲੋੜ ਨਹੀਂ। ਤੇ ਆਹ ਪੱਤੀ ਵੀ ਜ਼ਰੂਰਤ ਆ, ਆਹ ਜਿਹੜੀ ਪੱਤੀ ਆ ਨਾ, ਇਹ ਪੱਤੀ ਵੀ ਜ਼ਰੂਰਤ ਆ, ਕਿਉਂਕਿ ਇਹ ਪੱਤੀ ਹੀ ਜ਼ਿਆਦੇ ਪਰਾਲੀ ਨੂੰ ਥੱਲੇ ਦੱਬਣ ਦਾ ਕੰਮ ਇਹ ਪੱਤੀ ਹੀ ਕਰਦੀ ਆ। ਜੇ ਇਹ ਪੱਤੀ ਨਾ ਹੋਊਗੀ ਤਾਂ ਤੁਹਾਡੀ ਪਰਾਲੀ ਹਮੇਸ਼ਾ ਬਾਹਰ ਦਿਖੂਗੀ ਦਿਖੂਗੀ, ਇਹ ਪੱਤੀ ਦੇ ਕਾਰਨ। ਇਹ ਪੱਤੀ ਲਾਉਣੀ ਜ਼ਰੂਰੀ ਆ। ਇਹ ਪੱਤੀਆਂ ਚਲੋ ਬਾਹਰੋਂ ਵੀ ਮਿਲ ਜਾਂਦੀਆਂ, ਕੰਪਨੀ 'ਚ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਨੇ ਤੇ ਬਾਹਰੋਂ ਇਹ ਥੋੜ੍ਹੀਆਂ ਸਸਤੀਆਂ ਮਿਲ ਜਾਂਦੀਆਂ, ਆਪਾਂ ਬਾਹਰਲੀ ਪੱਤੀ ਵੀ ਲੈ ਕੇ ਲਾ ਸਕਦੇ ਹਾਂ। ਤੇ ਜਿਹੜੇ ਆਹ ਚੁੰਝਾਂ ਨੇ, ਯਾਨੀ ਕਿ ਇਹਦੇ ਜਿਹੜੇ ਫਾਲੇ ਆ, ਇਹ ਹਮੇਸ਼ਾ ਟੈਂਪਰ ਵਾਲੇ ਹੀ ਲਾਓ, ਕਿ ਉਹ ਟੈਂਪਰ ਵਾਲੇ ਫਾਲੇ ਚੱਲ ਬਹੁਤ ਟਾਈਮ ਜਾਂਦੇ ਆ। ਜਿਹੜੇ ਟੈਂਪਰ ਵਾਲੇ ਫਾਲੇ ਹੁੰਦੇ, ਇਹਨਾਂ ਨੂੰ ਕੋਈ ਦਿੱਕਤ ਨਹੀਂ। ਤੇ ਇੱਕ ਹੋਰ ਸੈਟਿੰਗ ਹੈ ਇਹਦੀ, ਤੇ ਜਿਹੜੇ ਆਹ ਛੋਟੀ ਟਾਪ ਲਿੰਕ ਆ, ਇਹਦੀ ਡੇਢ ਚੂੜੀ ਬਾਹਰ ਚਾਹੀਦੀ ਆ, ਤੇ ਜਿਹੜੀ ਆ ਵੱਡੀ ਟਾਪ ਲਿੰਕ ਆ, ਇਹਦੀਆਂ ਨੌ ਚੂੜੀਆਂ ਬਾਹਰ ਚਾਹੀਦੀਆਂ। ਇਹ ਇਦੂੰ ਵੱਧ ਨਹੀਂ, ਮੂਹਰਲੇ ਪਾਸਿਓਂ, ਟਰੈਕਟਰ ਵਾਲੇ ਪਾਸਿਓਂ। ਤੇ ਇਹ ਇੰਨੇ ਤੇ ਚਾਹੀਦਾ ਹੀ ਚਾਹੀਦਾ। ਤੇ ਉਸ ਤੋਂ ਅਗਲੀ ਸੈਟਿੰਗ ਹੈਗੀ ਹੈ ਇਹਦੀ ਆਹ ਚਿੜੀਆਂ ਵਾਲੀ। ਇਹਨੂੰ ਪਤਾ ਨਹੀਂ ਮੈਨੂੰ ਹੁਣ ਪਲਾਉ ਦੇ ਵਿੱਚ ਇਹਨੂੰ ਕੀ ਕਹਿੰਦੇ ਆ, ਮੈਨੂੰ ਹੁਣ ਯਾਦ ਨਹੀਂ ਸੀਗਾ ਤਾਂ ਜੀ। ਜਿਵੇਂ ਜਿਵੇਂ ਤੁਸੀਂ ਪਲਾਉ ਘੱਟ ਲਾਉਣਾ, ਤਿਉਂ ਤਾਂ ਇਹਨੂੰ ਥੱਲੇ ਕਰ ਦਿਓ। ਆਹ ਦੇਖੋ, ਇਹ ਥੱਲੇ ਹੋ ਜਾਂਦੀ ਹੈ, ਇਹਨੂੰ ਤੁਸੀਂ ਥੱਲੇ ਕਰ ਸਕਦੇ ਹੋ, ਠੀਕ ਆ। ਜੇ ਤੁਸੀਂ ਪਲਾਉ ਲਾਉਣਾ ਜ਼ਿਆਦੇ, ਤਾਂ ਫਿਰ ਇਹਨੂੰ ਤੁਸੀਂ ਉੱਤੇ ਚੱਕੋ, ਐਂ ਉੱਤੇ ਚੱਕੋ ਇਹਨੂੰ, ਜੇ ਜਾਣੀ ਕਿ ਪਲਾਉ ਜ਼ਿਆਦੇ ਡੂੰਘਾ ਕਰਨਾ। ਇਹ ਦੋਨੇ ਪਾਸਿਓਂ ਇੱਕੋ ਜਿਹੇ ਹੋਣੇ ਚਾਹੀਦੇ ਆ। ਇੱਕ ਇਹੀ ਚਿੜੀ ਇੱਧਰ ਆ, ਇਹੀ ਚਿੜੀ ਉੱਧਰ, ਦੋਨੇ ਪਾਸਿਓਂ ਸੇਮ ਚਾਹੀਦੀਆਂ ਨੇ, ਇੱਕੋ ਜਿਹੇ ਲੈਵਲ ਤੇ ਚਾਹੀਦੀਆਂ, ਤਾਂ ਕਰਕੇ ਫਿਰ ਤੁਹਾਡਾ ਖੇਤ ਦੇ ਵਿੱਚ ਪਲਾਉ ਪੂਰਾ ਸੈੱਟ ਚੱਲੂਗਾ। ਇਹ ਚਿੜੀ ਦਾ ਬਹੁਤ ਮਹੱਤਵ ਆ ਦੋਨੇ ਪਾਸੇ ਵਾਲੀਆਂ ਦਾ, ਇਹਨਾਂ ਨੂੰ ਇੱਕੋ ਜਿਹਾ ਰੱਖੋ। ਜੇ ਤੁਹਾਡਾ ਪਲਾਉ ਖੱਤੇ 'ਚ ਘੱਟ ਲੱਗ ਰਿਹਾ ਵਾ ਤਾਂ ਇਹਨੂੰ ਉੱਪਰ ਚੱਕ ਦਿਓ, ਜੇ ਜ਼ਿਆਦਾ ਲੱਗ ਰਿਹਾ ਇਹਨੂੰ ਘੱਟ ਕਰ ਲਓ ਥੋੜ੍ਹਾ ਜਿਹਾ, ਫਿਰ ਸਹੀ ਲੱਗੂਗਾ। ਤੇ ਉਸ ਤੋਂ ਅਗਲੀ ਸੈਟਿੰਗ ਆ ਜਿਹੜੀ ਆਹ ਚੱਲ ਵਾਲੀ ਜਗ੍ਹਾ ਵਾ, ਟਾਪ ਲਿੰਕ ਹਮੇਸ਼ਾ ਇਹਨੂੰ ਇੱਥੇ ਪਾਓ, ਚੱਲ ਵਾਲੀ ਜਗ੍ਹਾ ਦੇ ਵਿੱਚ ਪਾਓ, ਤਾਂ ਜੋ ਜਿਵੇਂ ਤੁਹਾਡਾ ਖੱਤੇ, ਕਈ ਵਾਰ ਆਪਣੇ ਖੱਤੇ ਕਿਤੋਂ ਕੈੜੇ ਹੁੰਦੇ ਆ, ਕਿਤੋਂ ਪੋਲੇ ਹੁੰਦੇ ਆ, ਫਿਰ ਇਹ ਆਪੇ ਐਡਜਸਟ ਕਰ ਲੈਂਦਾ। ਜੇ ਆਹ ਟਾਪ ਲਿੰਕ ਦੂਜੀ ਜਗ੍ਹਾ 'ਚ ਪਾਉਂਦੇ ਆ, ਫਿਰ ਨਹੀਂ ਉੱਥੋਂ ਉੱਠ ਖੜਦਾ ਤੇ ਕਦੀ ਜ਼ਿਆਦਾ ਡੂੰਘਾ, ਇਹਨੂੰ ਆਪਣੇ ਆਪ ਐਡਜਸਟ ਕਰੀ ਜਾਂਦਾ, ਫਿਰ ਟਰੈਕਟਰ ਤੇ ਜਮਾਂ ਬਿਲਕੁਲ ਪਰਵਾਹ ਨਹੀਂ ਹੁੰਦੀ। ਤੇ ਨੰਬਰ 2, ਅਖੀਰ ਤੇ ਇੱਕ ਆਹ ਸੈਟਿੰਗ ਰਹਿ ਗਈ, ਜਿਹੜੀਆਂ ਇਹਦੀਆਂ ਲਿੰਕਾਂ ਨੇ ਟਰੈਕਟਰ ਦੀਆਂ, ਉਹ ਨਿਊਟਰਲ ਹੋਣੀਆਂ ਚਾਹੀਦੀਆਂ, ਦੋਨੇ ਪਾਸਿਓਂ ਢਿੱਲੀਆਂ ਹੋਣੀਆਂ ਚਾਹੀਦੀਆਂ, ਤਾਂ ਜੋ ਤੁਹਾਡਾ ਟਰੈਕਟਰ ਦਾ ਫਿਰ ਲੈਵਲ ਨਹੀਂ ਖਰਾਬ ਹੋਊਗਾ, ਖੱਤੇ ਦਾ ਯਾਨੀ ਕਿ ਜਿਹੜਾ ਲੈਵਲ ਆ ਉਹ ਇੱਕ ਸਾਰ ਰਹੂਗਾ। ਜੇ ਤੁਸੀਂ ਇੱਕ ਪਾਸੇ ਦੀ ਲਿੰਕ ਜ਼ਿਆਦਾ ਕਰਤੀ, ਇੱਕ ਪਾਸੇ ਦੀ ਘੱਟ ਕਰਤੀ, ਤਾਂ ਉਹਦੇ ਨਾਲ ਵੀ ਤੁਹਾਡੀ ਖੇਤ ਦੇ ਵਿੱਚ ਖਾਲੀ ਉੱਚੀ ਨੀਵੀਂ ਹੁੰਦੀ ਰਹਿਣੀ।
ਜੇ ਤੁਹਾਡੇ ਟਰੈਕਟਰ ਦਾ ਇੱਕ ਪਾਸਾ ਜ਼ਿਆਦਾ ਆ ਤੇ ਇੱਕ ਪਾਸਾ ਘੱਟ ਆ, ਇਹਨੂੰ ਨਿਊਟਰਲ ਰੱਖੋ, ਦੋਨਾਂ ਨੂੰ ਇੱਕੋ ਜਿਹਾ ਤੇ ਢਿੱਲਾ ਰੱਖੋ ਇਹਨਾਂ ਨੂੰ। ਇਹ ਸੰਗਲ ਦੋਨੇ ਪਾਸਿਆਂ ਵਾਲੇ ਢਿੱਲੇ ਚਾਹੀਦੇ ਆ। ਤੇ ਕੰਟਰੋਲ ਇਹਦਾ ਕਰਨਾ ਹੀ ਹੁੰਦਾ ਵਾ, ਕੰਟਰੋਲ ਦੇ ਨਾਲ ਟਰੈਕਟਰ ਚਲਾਓ। ਤੇ ਜਿੱਡੀ ਪਾਵਰ ਦੇ ਟਰੈਕਟਰ ਆ, ਆਪਾਂ ਨੂੰ ਉਸ ਹਿਸਾਬ ਨਾਲ ਹੀ ਪਲਾਉ ਉਹਦੇ ਮਗਰ ਪਾਉਣਾ ਚਾਹੀਦਾ। ਜੇ ਛੋਟਾ ਟਰੈਕਟਰ ਆ ਤਾਂ ਫਿਰ ਉਹਦੇ ਮਗਰ ਪਲਾਉ ਛੋਟਾ ਹੀ ਦੋਵਾਂ ਵਾਲੇ ਪਾ ਲਓ, ਜੇ ਤਿੰਨਾਂ ਵਾਲੇ ਪਾਉਣੇ ਆ ਤਿੰਨਾਂ ਵਾਲੇ ਪਾ ਲਓ, ਵੱਡੀ ਪਾਵਰ ਦੇ ਆ। ਕਿਉਂਕਿ ਸਾਡੇ ਪਿੰਡ ਅੱਗ ਲਾਉਣੀ ਤਾਂ ਬੰਦ, ਬਹੁਤ ਘੱਟ ਗਈ ਸਾਡੇ ਪਿੰਡ ਅੱਗ ਲਾਉਣੀ, ਕਿਉਂਕਿ ਵਿੱਚ ਅੰਕਲ ਹੁਣੀ ਹੈਗੇ ਇਹੋ ਜਿਹੇ ਕਿ ਜਿਹੜੇ 3600 ਫੋਰਡ ਨਾਲ ਵੀ ਸਾਡੇ ਪਿੰਡ ਪਲਾਉ ਫੇਰਦੇ ਆ। ਟੂ ਵੀਲ ਨਾਲ ਤਾਂ ਫੇਰਦੇ ਹੀ ਫੇਰਦੇ ਆ, 3600 ਫੋਰਡ ਨਾਲ ਦੋਵਾਂ ਵਾਲੇ ਪਲਾਉ ਫੇਰੀ ਜਾਂਦੇ ਆ। ਸਾਡੇ ਪਿੰਡ ਦਾ ਅੱਗ ਲਾਉਣ ਦਾ ਰਿਵਾਜ ਬਿਲਕੁਲ ਹੀ ਖਤਮ ਹੋ ਗਿਆ ਵਾ, ਨਹੀਂ ਲਾਉਂਦਾ। ਆਲੂਆਂ ਵਾਲੇ ਤਾਂ ਕੋਈ ਨਹੀਂ ਲਾਉਂਦੇ, ਕਣਕ ਵਾਲੇ ਕੋਈ ਕੋਈ ਹੈਗੇ ਆ ਜਿਹੜੇ ਅੱਗ ਲਾ ਦਿੰਦੇ ਆ, ਪਰ ਊਂ ਕੋਈ ਨਹੀਂ ਲਾਉਂਦਾ ਹੈਗਾ। ਤੇ ਇਹ ਸੀਗੀਆਂ ਇਹਦੀਆਂ ਸੈਟਿੰਗਾਂ ਤੇ ਪਲਾਉ ਦੀਆਂ। ਤੇ ਪਲਾਉ ਚੱਲਣ ਦੇ ਵਿੱਚ ਪੂਰਾ ਵਧੀਆ ਵਾ। ਜਿਹਨੇ ਲੈਣਾ ਵੀਰ ਨੇ lemken plough ਲੈ ਲਿਓ ਤੇ ਵਧੀਆ ਚੱਲਦਾ ਵਾ। ਆਪਾਂ ਕੋਈ ਇਹਦੀ ਮਸ਼ਹੂਰੀ ਨਹੀਂ ਕਰਦੇ, ਕੋਈ ਐਡ ਨਹੀਂ ਕਰਦੇ। ਹਾਂ, ਪਰ ਇਹ ਆ ਕਿ ਇਹ ਪੂਰਾ ਵਧੀਆ ਚੱਲਦਾ, ਵਧੀਆ ਪਲਾਉ ਆ ਸਾਰੇ ਆਪਣੇ ਲਈ, ਬਹੁਤ ਵਧੀਆ ਪਲਾਉ ਚੱਲਦਾ ਵਾ। ਤੇ ਬਾਕੀ ਇਹ ਆਪਾਂ 90-10 ਦੇ ਮਗਰ ਚਲਾਉਂਦੇ ਆ ਤੇ 90-10 ਦੇ ਮਗਰ ਚੱਲਦਾ ਹੁੰਦਾ ਇਹ ਪਲਾਉ ਆਪਣਾ। ਤੇ ਇਹਦੇ ਮਗਰ ਹੀ ਚਾਰਾਂ ਵਾਲਾ ਚੱਲਦਾ ਵਧੀਆ, ਤੇ ਇਹ ਤੋਂ ਬਿਨਾਂ ਨਹੀਂ ਹੋਰ ਕਿਸੇ ਮਗਰ ਚੱਲਦਾ। ਤੇ ਬਾਕੀ ਤੁਸੀਂ ਦੱਸ ਦਿਓ ਵੀ ਵੀਡੀਓ 'ਚ ਕਮੈਂਟ ਕਰਕੇ ਕਿਵੇਂ ਲੱਗੀ ਵੀਡੀਓ ਤੁਹਾਨੂੰ। ਤੇ ਜਿਵੇਂ ਜੇ ਵਧੀਆ ਲੱਗੀ ਤਾਂ ਇਹੋ ਜਿਹੀਆਂ ਜਾਣਕਾਰੀਆਂ ਹੋਰ ਵੀ ਦਿੰਦੇ ਰਵਾਂਗੇ ਹਰੇਕ ਮਸ਼ੀਨਰੀ ਦੀ। ਵਧੀਆ ਲੱਗੀ ਤਾਂ ਦੇਖ ਕਮੈਂਟ ਜ਼ਰੂਰ ਕਰਿਓ। ਜੇ ਕੁਛ ਨਾ ਪਤਾ ਲੱਗਿਆ ਹੋਵੇ ਤਾਂ ਉਹ ਪੁੱਛ ਲਿਓ, ਪਰ ਮੈਂ ਤਾਂ ਡਿਟੇਲ ਵੀਡੀਓ ਦੱਸੀ ਆ ਕਿ ਆਹ 27.5 ਕਰਨਾ, ਇਹ 27.5 ਹੋਣੀ ਚਾਹੀਦੀ ਆ। ਆਹ ਨਟ ਤੇ ਆਹ ਨਟ ਤੋਂ ਇਹਨਾਂ ਦੀ ਚੈੱਕ ਹੁੰਦੀ ਆ, ਜਿਵੇਂ ਘਸੀ ਜਾਣਾ ਤਿਉਂ ਤਿਉਂ ਇਹਨਾਂ ਨੂੰ ਆਪਾਂ ਘੱਟ ਵੱਧ ਕਰ ਸਕਦੇ ਹਾਂ। ਇਹਨਾਂ ਤੋਂ ਹਮੇਸ਼ਾ ਇਹ ਇੱਕ ਢਿੱਲਾ ਕਰਕੇ ਦੂਜੇ ਨੂੰ ਟਾਈਟ ਕਰ ਦੇਣਾ ਤੇ 27.5 ਤੇ ਹੋ ਜਾਂਦਾ ਆਪਣੇ ਆਪ। 15-20 ਕਿੱਲੇ ਫੇਰ ਕੇ ਇਹਨੂੰ ਚੈੱਕ ਕਰ ਲਓ, ਉਹ ਜ਼ਰੂਰੀ ਆ। ਇਹ ਚੀਜ਼ ਪਲਾਉ ਨੂੰ ਘਸਣ ਤੋਂ ਬਚਾਉਣ ਲਈ ਵੀ ਜ਼ਰੂਰੀ ਆ, ਸਾਰੇ ਕਾਸੇ ਤੋਂ ਜ਼ਰੂਰੀ ਆ ਇਹ ਚੀਜ਼। ਇਹ ਬਹੁਤ ਜ਼ਰੂਰੀ ਆ ਚੀਜ਼ਾਂ। ਤੇ ਬਾਕੀ ਸਾਰੀਆਂ ਸੈਟਿੰਗਾਂ ਤੁਹਾਨੂੰ ਮੈਂ ਦੱਸਤੀਆਂ। ਤੇ ਇਹਨੂੰ ਗਰੀਸ ਜ਼ਰੂਰ ਦਵੋ, ਇੱਕ ਦੋ ਦਿਨ ਬਾਅਦ ਇਹਨੂੰ ਗਰੀਸ ਦਵੋ ਜ਼ਰੂਰ। ਤੇ ਬਾਕੀ ਇਹਦਾ ਸਾਰਾ ਕੁਛ ਸਹੀ ਆ। ਤੇ ਬਾਕੀ ਹੁਣ ਸਾਰਾ ਕੁਛ ਤੁਹਾਨੂੰ ਦੱਸਤਾ। ਧੰਨਵਾਦ ਵੀਰਾਂ ਦੇ। ਉਧਰਲੀ ਬੀਹੀ 'ਚ, ਪਹੀ 'ਚ ਲੱਗ ਗਿਆ ਫਰਸ਼। ਹੁਣ ਅੱਜ ਇੱਧਰੋਂ ਸ਼ੁਰੂ ਕਰਨਾ, ਇੱਧਰ ਲਾਉਣ ਲੱਗੇ ਆ। ਤੇ ਕਰਾਹ ਕਰੂ ਨਾਲ ਪਹਿਲਾਂ ਹਲ ਜਿਹਾ ਫੇਰ ਲਿਆ, ਉਹ ਧਰਤੀ ਫਾੜ ਜਿਹਾ। ਉਹ ਕੰਮ ਬੜਾ ਕਰਦਾ ਯਾਰ, ਉਹ ਧਰਤੀ ਫਾੜ ਜਿਹਾ ਸਾਰਾ ਸਿੱਟੀ ਜਾਂਦਾ, ਖਿੱਚ ਦਿੰਦਾ, ਜਿੰਨਾ ਮਰਜ਼ੀ ਘੜਾ ਪੱਟ ਪੱਟ ਕੇ ਸਿੱਟੀ ਜਾਂਦਾ। ਰੈਂਪੀ, ਆ ਜਾ ਉਰੇ।
ਆ ਕਰਮਜੀਤ ਬਾਈ ਹੁਣਾਂ ਨੂੰ ਸਾਰਿਆਂ ਨੂੰ ਨਾਲ ਲਾ ਕੇ ਨਾ ਰੈਂਪੀ ਆ ਯਾਰ, ਉਦਣ ਆਹ ਲੋਹਾ ਵੇਚਣਾ ਸੀ ਆਪਾਂ, ਆਹ ਉਦਣ ਛੱਡ ਹੀ ਦਿੱਤਾ, ਰਿਮ ਵੇਚ ਦਿੰਦੇ ਹੋਰ ਵੀ ਜਿਹੜਾ ਸੀ।
ਗਾਲ ਵੀ ਪਿਆ ਇੱਕ ਤਾਂ ਵੇਚਣ ਵਾਲਾ ਕੋਈ ਨਹੀਂ, ਫੇਰ ਸੱਦ ਲਈ।
ਉਹੀ ਤਾਂ ਗੱਲ ਆ। ਹਾਂ, ਫੇਰ ਸੱਦ ਇਹਨੂੰ ਨਾ, ਸਮਾਨ ਨੂੰ, ਲੋਹੇ ਨੂੰ ਚੱਕ ਕੇ ਕਿਤੇ ਸਾਈਡ ਤੇ ਕਰ ਲੈ, ਚਾਹੇ ਤਾਂ ਉਰੇ ਹੀ ਰੱਖ ਲੈ ਇੱਥੇ ਕੁ।
ਇੱਥੇ ਰੱਖ ਲੈ।
ਹੁਣ ਚੱਲਦੇ ਹਾਂ ਆਪਾਂ ਲੁਧਿਆਣੇ ਨੂੰ, ਕਿਉਂਕਿ ਇੱਕ ਤਾਂ ਆਪਣਾ ਪੰਪ ਲੈ ਕੇ ਆਉਣਾ ਸਪਰੇਅ ਵਾਲਾ ਫੜ ਕੇ, ਉਹ ਦਿੱਤਾ ਹੋਇਆ ਸੀ ਉੱਥੇ ਹਨਾ, ਤੇ ਇੱਕ ਇਹਦੀ ਗੱਡੀ ਦੇ ਨੰਬਰ ਪਲੇਟ ਲਵਾਉਣੀ ਆ ਉੱਥੋਂ, ਕਿਉਂਕਿ ਨੰਬਰ ਆਪਣਾ ਮਿਲ ਗਿਆ ਹੁਣ, ਪੱਕਾ ਨੰਬਰ ਹੋ ਗਿਆ ਇਹ ਆਪਣਾ। ਤੇ ਫਿਰ ਉਸ ਤੋਂ ਬਾਅਦ ਇੱਕ ਉਹ ਗੰਨ ਲੈਣੀ ਆ ਰੰਗ ਕਰਨ ਵਾਲੀ, ਉਹ ਮੱਕੀ ਵੱਢੀ ਆ, ਵਿੱਚ ਜੰਗਾਲ ਲੱਗਿਆ ਹੋਇਆ ਮਸ਼ੀਨਾਂ ਦੇ ਮਾੜਾ ਮਾੜਾ, ਮੈਂ ਕਿਹਾ ਉਹ ਕਰ ਦਈਏ ਸਾਫ ਸੁਥਰੀ। ਤੇ ਆਪਣੇ ਕੋਲੇ ਉਹ ਤਾਂ ਹੈਗਾ ਹੀ ਆ ਕੰਪਰੈਸ਼ਰ, ਤੇ ਕੰਪਰੈਸ਼ਰ ਹੈਗਾ ਕਰਕੇ ਉਹ ਕਰ ਦਾਂਗੇ ਫਿਰ ਲਿਆ ਕੇ ਆਪਣਾ। ਤੇ ਉਸ ਤੋਂ ਬਾਅਦ ਜਾਣਾ ਹੈਗਾ ਵਾ, ਪਹਿਲਾਂ ਲੁਧਿਆਣੇ ਜਾਂਦੇ ਆ, ਇੰਨਾ ਕੰਮ ਕਰਨਾ, ਚਾਰ ਪੰਜ ਕੰਮ ਆ ਲੁਧਿਆਣੇ, ਉਹ ਕੰਮ ਕਰਕੇ ਫਿਰ ਉਸ ਤੋਂ ਬਾਅਦ ਜਾਣਾ ਆਪਾਂ ਮੋਗੇ। ਫਿਰ ਮੋਗੇ ਜਾ ਕੇ ਆਉਂਦੇ ਆ। ਮੋਗਿਓਂ ਆਪਾਂ ਇਹਦਾ ਆਪਣਾ ਇੱਕ ਕੰਬਾਈਨ ਦਾ ਜੈਕ ਖਰਾਬ ਹੋ ਗਿਆ ਸੀਗਾ ਉਦਣ, ਗੁੱਲਾ ਮਗਰੋਂ ਪਿੰਨ ਟੁੱਟ ਗਈ ਸੀਗੀ ਤੇ ਉਹ ਨਿਕਲ ਕੇ ਜੈਕ ਵਿੰਗਾ ਹੋ ਗਿਆ ਸੀ, ਤੇ ਫਿਰ ਉਹ ਸਿੱਧਾ ਹੋਇਆ ਨਹੀਂ, ਤੇ ਸਿੱਧਾ ਹੋ ਕੇ ਉਹ ਲੋਟ ਨਹੀਂ ਆਉਂਦਾ, ਤੇ ਆਪਾਂ ਫਿਰ ਉਹ ਨਵਾਂ ਮੰਗਾ ਲਿਆ ਸੀ, ਤੇ ਉਹ ਆਪਣਾ ਜੈਕ ਮੋਗੇ ਆਇਆ ਹੋਇਆ ਵਾ, ਉਹ ਮੋਗੇ ਤੋਂ ਚੱਕ ਕੇ ਲਿਆਉਣਾ ਪੈਣਾ, ਹਾਲੈਂਡ ਏਜੰਸੀ 'ਚ ਪਿਆ। ਪਹਿਲਾਂ ਲੁਧਿਆਣੇ ਦੇ ਕੰਮ ਕਰਕੇ ਆਉਂਦੇ ਆ, ਫੇਰ ਚੱਲਾਂਗੇ ਮੋਗੇ, ਤੇ ਨਾਲੇ ਨੰਬਰ ਪਲੇਟ ਲਵਾਉਂਦੇ ਆ। ਤੇ ਕਿਉਂਕਿ ਹਜੇ ਜਿੱਥੋਂ ਫਿਰ ਟੂਲ ਪਲਾਜ਼ੇ ਤੋਂ ਲੰਘਦੇ ਆ, ਪਰਚੀ ਡਬਲ ਦੇਣੀ ਪੈਂਦੀ ਆ। ਉਦਣ ਦਰਬਾਰ ਸਾਹਿਬ ਗਏ ਆ, ਸਾਰੇ ਕਿਤੇ ਪਰਚੀਆਂ ਡਬਲ ਹੀ ਦਿੱਤੀਆਂ ਨੇ, ਜਿਵੇਂ ਆਹ ਇੱਥੇ ਵਾਲੀ 400-400 ਦਿੱਤੀ ਆ, 440 ਲਾਡੋਵਾਲ ਵਾਲੀ, ਦਰਿਆ ਵਾਲੀ, ਸਤਲੁਜ ਦਰਿਆ, 440 ਜਾਂਦਿਆਂ ਨੇ, 440 ਆਉਂਦਿਆਂ ਨੇ, ਸਾਰੀਆਂ ਪਰਚੀਆਂ ਡਬਲ ਡਬਲ। ਤੇ ਹੁਣ ਤਾਂ ਵਾ ਵੀ ਉਹ ਕਰ ਲਈਏ ਵੀ ਨੰਬਰ ਪਲੇਟ ਲਵਾ ਕੇ ਫਾਸਟੈਗ ਚਾਲੂ ਕਰ ਲਈਏ, ਕਿਉਂਕਿ ਇੰਨੇ ਦਿਨਾਂ ਤੋਂ ਨੰਬਰ ਹੀ ਨਹੀਂ ਮਿਲ ਰਿਹਾ। ਨੰਬਰ ਦੀ ਬੋਲੀ ਬਾਹਲੀ ਉੱਪਰ ਚੜ੍ਹ ਗਈ। ਜਿੱਦਣ ਹੁਣ ਆਪਾਂ ਪਹਿਲੇ ਦਿਨ ਜਿੱਦਣ ਗੱਡੀ ਲਈ ਆ, ਉਦਣ ਇਹਦੀ ਮੈਂ ਪੁੱਛਿਆ ਬੰਦੇ ਨੂੰ, ਮੈਂ ਕਿਹਾ ਯਾਰ ਕਿੰਨੇ ਕੁ ਦਾ ਮਿਲ ਜੂ ਨੰਬਰ? ਮੈਨੂੰ ਕਹਿੰਦਾ 25,000 ਦਾ ਮਿਲ ਜੂ। ਮੈਂ ਕਿਹਾ ਚੱਲ ਯਾਰ 25,000 ਦਾ ਲੈ ਲੈਂਦੇ ਆ। ਤੇ ਉਦੂੰ ਅਗਲੇ ਦਿਨ ਇਹਦੀ ਬੋਲੀ ਚੜ੍ਹ ਗਈ ਬਾਈ 2 ਲੱਖ ਰੁਪਈਆ ਇਹ ਨੰਬਰ ਦੀ। ਮੈਨੂੰ ਕਹਿੰਦਾ ਵੀਰੇ ਲੈਣਾ? ਮੈਂ ਕਿਹਾ ਨਾ, ਕਦੇ ਵੀ ਨਹੀਂ ਇੰਨਾ ਮਹਿੰਗਾ ਨੰਬਰ ਲੈਣਾ। ਤੇ ਚਲੋ ਇਹ ਨੰਬਰ ਹੋ ਗਿਆ ਖਰਾਬ, ਬੋਲੀ 'ਚ ਉਦਣ ਵਿਕਿਆ ਨਹੀਂ ਹਨਾ। ਤੇ ਉਸ ਤੋਂ ਫਿਰ ਹੁਣ ਕੱਲ੍ਹ ਪਰਸੋਂ ਫਿਰ ਬੋਲੀ ਇਹਦੀ ਚੜ੍ਹੀ, ਤੇ ਬੋਲੀ ਕੱਲ੍ਹ ਪਰਸੋਂ ਵੀ ਲਈ ਆ, ਪਰ ਆਪਾਂ ਉਨੇ ਦਾ ਨਹੀਂ ਲਿਆ, ਲੈਣਾ ਪਿਆ ਮਹਿੰਗਾ, ਪਰ ਉਨੇ ਦਾ ਨਹੀਂ ਲੈਣਾ ਪਿਆ, ਠੀਕ ਠੀਕ ਜਿਹੀ ਕੀਮਤ ਲੱਗੀ। ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਜੇ ਪਹਿਲਾਂ ਪਤਾ ਹੁੰਦਾ ਮੈਂ ਤਾਂ 6213 ਨੰਬਰ ਹੀ ਲੈ ਲੈਣਾ ਸੀ ਆਪਦੀ ਥਾਰ ਵਾਲਾ। ਮੈਂ ਕਿਹਾ ਮੈਂ ਨਹੀਂ ਸੀ ਪੈਸੇ ਲਾਉਣੇ ਨੰਬਰ ਪਲੇਟ ਤੇ। ਤੇ ਮੈਂ ਕਿਹਾ ਹੁਣ ਨੰਬਰ ਲਿਖਿਆ ਹੋਇਆ, ਸਾਰੇ ਜਾਣੇ ਨੇ ਦੇਖ ਲਿਆ ਵੀ ਹਾਂ ਆਹੀ ਨੰਬਰ ਆ, ਤੇ ਮੈਂ ਕਿਹਾ ਹੁਣ ਤਾਂ ਯਾਰ ਲੈਣਾ ਬਣਦਾ ਹੀ ਆ ਫਿਰ। ਪਰ ਆਪਾਂ ਉਨਾ ਮਹਿੰਗਾ ਨਹੀਂ ਲਿਆ, ਲੈਣਾ ਪਿਆ ਮਹਿੰਗਾ ਜ਼ਰੂਰ, ਤੇ ਫਿਰ ਕਰਨਾ ਪਿਆ। ਇੱਕ ਪੇਟੀ ਲਾਤੀ ਫਿਰ ਆਪਾਂ, ਇੱਕ ਪੇਟੀ ਦਾ ਨੰਬਰ ਲਿਆ। ਤੇ ਹੁਣ ਹਜੇ ਉਹ ਸਿਕਿਉਰਿਟੀ ਵਾਲੀਆਂ ਪਲੇਟਾਂ ਤਾਂ ਆਉਣੀਆਂ ਠਹਿਰ ਕੇ, ਹਜੇ ਦੂਜੀਆਂ ਸਿੰਪਲ ਪਲੇਟਾਂ ਲਵਾ ਲੈਂਦੇ ਹਾਂ। ਤੇ ਚਲੋ ਫਿਰ ਕੋਈ ਘੇਰਨ ਘੂਰਨ ਵਾਲਾ ਚੱਕਰ ਨਹੀਂ ਹੁੰਦਾ, ਕਿਉਂਕਿ ਉਹ ਤਾਂ ਆਪਣੇ ਕੋਲ ਹੈਗੀ ਆ ਲਿਸਟ ਹੈ ਨਾ, ਆਪਾਂ ਦਿਖਾ ਸਕਦੇ ਹਾਂ ਜੇ ਕੋਈ ਰਾਹ 'ਚ ਰੋਕਦਾ ਘੇਰਦਾ ਵਾ। ਤੇ ਉਹ ਆ ਮੈਂ ਲਵਾਉਣਾ ਨਾ ਦੁੱਗਰੀ ਰੋਡ 'ਤੇ ਆ, FCB ਵਾਲਾ ਵਾ ਵੀਰ, ਬਹੁਤ ਵਧੀਆ ਕੰਮ ਕਰਦਾ। ਮੈਂ ਜਿੰਨੇ ਸਟਿੱਕਰ ਸਟੁੱਕਰ ਜੇ ਬਣਾਉਣਾ ਹੁੰਦਾ, ਜਿੰਨੇ ਵੀ ਕੰਬਾਈਨਾਂ ਦੇ ਤੁਸੀਂ ਦੇਖਿਓ, ਸਾਰਾ ਕੁਝ ਮੈਂ ਉਹ ਤੋਂ ਹੀ ਬਣਾਉਣਾ ਵੀਰ ਤੋਂ, ਉਹਦੇ ਹੀ ਨੰਬਰ ਪਲੇਟਾਂ ਸਭ ਕੁਝ ਉਹ ਤੋਂ ਹੀ। ਲਓ ਜੀ ਆਪਾਂ ਵੀਰੇ ਤੋਂ ਬਣਵਾ ਲਈ ਨੰਬਰ ਪਲੇਟ, ਵੀਰੇ ਨੇ ਬਣਾਤੀ ਸਾਦੀ ਜਿਹੀ ਨੰਬਰ ਪਲੇਟ ਬਣਵਾਈ ਆ। ਤੇ ਮੈਂ ਕਿਹਾ ਗਲੀਆਂ ਨਾ ਕੱਢਿਓ ਵੀਰੇ, ਨਾਰਮਲ ਟੇਪ ਡਬਲ ਟੇਪ ਲਾ ਕੇ ਕੱਸ ਦੇਣੀ ਆ। ਫਿਰ ਜਿੱਦਣ ਆਪਣੀ ਉਹ ਟੈਂਪਰੇਰੀ ਜਿਹੜੀ ਸਰਕਾਰੀ ਨੰਬਰ ਪਲੇਟ ਆ, ਜਿੱਦਣ ਉਹ ਆ ਗਈ ਉੱਦਣ ਆਪਾਂ ਲਾ ਦਾਂਗੇ, ਫਿਰ ਉਹ ਲਾ ਲਾਂਗੇ, ਕਿਉਂਕਿ ਕਾਗਜ਼ ਜਿਹਾ ਚੱਕ ਲੱਗਿਆ ਵਧੀਆ ਨਹੀਂ ਲੱਗਦਾ। ਲਓ ਜੀ ਆਪਾਂ ਖਰੀਦਦਾਰੀ ਕਰ ਲਈ, ਇੱਕ ਲੈ ਲਿਆ ਤਾਰ ਦਾ ਸੈੱਟ ਲੈ ਲਿਆ, ਸ਼ਾਪਿੰਗ ਹੋ ਗਈ। ਇੱਕ ਲੈ ਲਿਆ ਬਿਲਡਿੰਗ ਤਾਰ ਲੈਣੀ ਸੀ ਬਿਲਡਿੰਗ ਸੈੱਟ ਵਾਲੀ, ਬਲੇਡ ਲੈਣੇ ਸੀ ਕਟਰ ਵਾਲੇ, ਇੱਕ ਰਗੜਾਈ ਵਾਲੇ ਬਲੇਡ ਲੈਣੇ ਸੀ, ਤੇ ਹੋਰ ਨਿੱਕਾ ਮੋਟਾ ਜਿਹਾ ਸੀਗਾ, ਸਾਰਾ ਸਮਾਨ ਲੈ ਹੋ ਗਿਆ। ਲੁਧਿਆਣੇ ਆ ਗਿਆ ਮੀਂਹ ਬਾਈ, ਆ ਗਿਆ ਮੀਂਹ ਅੱਜ ਪੂਰਾ। ਅੱਜ ਫਿਰ ਮਿਸਤਰੀਆਂ ਦਾ ਕੰਮ ਵਿੱਚ ਹੀ ਖੜਾ ਰਹਿਣਾ। ਉਹ ਤਾਂ ਪਹਿਲਾਂ ਨਹੀਂ ਡੱਕਾ ਜ਼ਿਆਦੇ ਤੋੜਦੇ, ਅੱਜ ਫੇਰ ਬੈਠਣ ਦੇ ਰਹਿ ਜਾਣਾ ਉਹਨਾਂ ਦਾ। ਮੈਂ ਲੁਧਿਆਣੇ ਮੁੜਿਆ, ਲੁਧਿਆਣੇ ਤਾਂ ਬਾਹਲਾ ਜ਼ਿਆਦਾ ਮੀਂਹ ਸੀਗਾ, ਪਰ ਇੱਥੇ ਹੁਣ ਹੀ ਆਇਆ। ਆਪਣੀ ਸਪਰੇਅ ਕੀਤੀ ਨੂੰ ਹੋ ਗਿਆ ਟਾਈਮ ਕਾਫੀ, 12 ਕੁ ਵਜੇ ਤੋਂ ਪਹਿਲਾਂ ਹਟ ਗਏ ਸੀ ਸਪਰੇਅ ਕਰਕੇ, ਹੁਣ ਤਾਂ 2:15 ਵੱਜ ਗਏ। ਅਸਰ ਤਾਂ ਕਰ ਗਈ ਹੋਊਗੀ, ਇਉਂ ਤਾਂ ਹੈ ਨਹੀਂ ਵੀ ਅਸਰ ਨਹੀਂ ਕੀਤਾ, ਉਹ ਅਸਰ ਕਰ ਗਈ ਹੋਣੀ ਆ ਦਵਾਈ।